ਬਾਈ, ਅਸੀਂ ਲੋਕਾਂ ਤੋਂ ਤੰਗ ਆ ਕੇ, ਘਰੇ ਵੀ ਸਾਨੂੰ ਤੰਗ ਕਰਦੇ ਆ, ਨੰਬਰਦਾਰ ਵਰਗੇ, ਕਿਰਨੇ ਵਰਗੇ, ਭਾਗ ਵਰਗੇ, ਸਾਰੇ ਤੰਗ ਕਰਦੇ ਆ। ਅਸੀਂ ਪਿਓ ਪੁੱਤ ਨਹਿਰ 'ਤੇ ਛਾਲ ਮਾਰਨ ਲੱਗੇ ਆ। ਸਾਡਾ ਮੋਟਰਸਾਈਕਲ ਖੜਾ, ਮੋਟਰਸਾਈਕਲ 'ਚ ਬਟੂਆ ਹੋਊਗਾ ਤੇ ਡਰਾਈਵਰੀ ਲਾਇਸੈਂਸ ਤੇ ਸਾਡਾ ਨੰਬਰ ਹੋਊਗਾ। ਤੇ ਮੈਂ ਵੀਡੀਓ ਘਰੇ ਪਾਉਣਾ ਬਾਈ, ਮੈਂ ਤੰਗ ਆ ਕੇ ਕਰਦਾ, ਸਾਡੇ ਘਰੇ ਪਾਉਂਦੇ ਆ ਕਲੇਸ਼ ਲੋਕੀ। ਤੇ ਅਲਵਿਦਾ ਦੋਸਤੋ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਆ ਕੀ ਘਟਨਾ ਵਾਪਰੀ ਹੈ?
ਇਹ ਸੁਬਾਹ ਦੀ 6:30 ਵਜੇ ਦੀ ਗੱਲ ਹੈ ਜੀ।
ਜੀ।
ਵੀ ਦੋਨੇ ਪਿਓ ਪੁੱਤ ਆ ਗਏ, ਪਿਓ ਨੇ ਮੁੰਡੇ ਨੂੰ ਧੱਕੇ ਨਾਲ ਨਹਿਰ ਦੇ ਵਿੱਚ ਸੁੱਟਤਾ।
ਅੱਛਾ।
ਜਦੋਂ ਨਹਿਰ ਦੇ ਵਿੱਚ ਸੁੱਟਤਾ ਤੇ ਮੁੰਡਾ ਨਹਿਰ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਬਾਹਰ ਆ ਰਿਹਾ।
ਕਿੰਨੀ ਕੁ ਉਮਰ ਸੀ ਬੱਚੇ ਦੀ?
ਬੱਚੇ ਦੀ ਆਹੀ ਕੋਈ 14-15 ਸਾਲ ਦੀ ਉਮਰ ਸੀ।
ਅੱਛਾ।
ਠੀਕ ਹੈ, ਉਹ ਮੁੰਡਾ ਬਾਹਰ ਆ ਗਿਆ। ਬਾਹਰ ਆ ਗਿਆ ਤੇ ਪਿਓ ਨੇ ਫਿਰ ਧੱਕੇ ਨਾਲ ਉਹਨੂੰ ਵਿੱਚ ਸੁੱਟਤਾ। ਉਦੋਂ ਬਾਅਦ ਫਿਰ ਪਿਓ ਨੇ ਛਾਲ ਮਾਰੀ ਤੇ ਮੁੰਡੇ ਨੂੰ ਜੱਫਾ ਪਾ ਕੇ ਵਿੱਚ ਨਹਿਰ ਦੇ ਲੈ ਗਿਆ। ਆਪਣੇ ਇੱਥੇ ਨਹਿਰ ਤੇ ਗੋਤਾਖੋਰ ਮੁੰਡਾ ਹਰਪ੍ਰੀਤ ਸਿੰਘ।
ਅੱਛਾ।
ਉਹਨਾਂ ਨੇ ਬਾਅਦ ਚ ਆ ਕੇ ਫਿਰ ਕੱਢਣ ਦੀ ਕੋਸ਼ਿਸ਼ ਕੀਤੀ।
ਠੀਕ ਹੈ।
ਜਦੋਂ ਉਹਨਾਂ ਨੇ ਕੱਢਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕੱਢ ਵੀ ਲਿਆ।
ਜੀ।
ਉਹਦੇ ਪਿਓ ਨੇ ਫਿਰ ਉਹਨੂੰ ਲੱਤ ਫੜ ਕੇ ਜਦੋਂ ਬਾਹਰ ਖਿੱਚ ਲਿਆ, ਫਿਰ ਹੈਪੜ ਗੋਤੇਖੋਰ ਜਿਹੜੇ ਪਿੱਛੇ ਹਟ ਗਏ ਵੀ ਸਾਨੂੰ ਵੀ ਇਹ ਵਿੱਚ ਡੁਬੋਊਗਾ। ਇਸ ਤਰ੍ਹਾਂ ਨਾਲ ਫਿਰ ਉਹ ਵੀ ਨਹਿਰ ਦੇ ਵਿੱਚ ਡੁੱਬ ਗਈ। ਫਿਰ ਗੋਤਾਖੋਰ ਆਪਣੇ ਬਾਹਰ ਨਿਕਲੇ ਹਰਪ੍ਰੀਤ ਵਰਗੇ।
ਅੱਛਾ, ਤੇ ਕਾਹਦੇ ਤੇ ਆਏ ਸੀ ਭਲਾ?
ਇਹ ਮੋਟਰਸਾਈਕਲ ਤੇ ਆਏ ਸੀਗੇ ਜੀ।
ਮੋਟਰਸਾਈਕਲ ਤੇ। ਇਹ ਮੁਕਤਸਰ ਵੱਲੋਂ ਆਏ ਕਿ
ਨਹੀਂ, ਇਹ ਨਹੀਂ ਪਤਾ ਜੀ। ਇਸ ਤਾਂ ਵੀ ਸਾਨੂੰ ਜਿਹੜੇ ਹਿਸਾਬ ਨਾਲ ਦੱਸਿਆ ਜਾਂ ਦੇਖਿਆ, ਸਾਨੂੰ ਉਹ ਪਤਾ ਲੱਗਿਆ ਵੀ ਇਹ ਪਤਾ ਨਹੀਂ ਮੁਕਤਸਰੋਂ ਆਏ ਸੀ ਕਿ ਉਹ ਤਾਂ ਪਿੰਡੋਂ ਆਏ ਸੀ, ਇਸ ਗੱਲ ਦਾ ਨਹੀਂ ਪਤਾ।